ਬਸੰਤ ਦਾ ਤਿਉਹਾਰ ਹੈ ਤੇ ਫਿਰੋਜ਼ਪੁਰ ਦੀ ਬਸੰਤ ਦੇਸ਼ਾਂ ਵਿਦੇਸ਼ਾਂ ਤੱਕ ਮਸ਼ਹੂਰ ਹੈ। ਦੂਰੋਂ ਦੂਰੋਂ ਲੋਕ ਜਿਹੜੇ ਆ ਉਹ ਫਿਰੋਜ਼ਪੁਰ ਬਸੰਤ ਮਨਾਉਣ ਲਈ ਆਉਂਦੇ ਆ ਤੇ ਬਸੰਤ ਨੂੰ ਲੈ ਕੇ ਬਾਜ਼ਾਰਾਂ ਵਿੱਚ ਰੌਣਕਾਂ ਜਿਹੜੀਆਂ ਉਹ ਲੱਗੀਆਂ ਹੋਈਆਂ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ। ਤਸਵੀਰਾਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਬਿੱਲਾ ਹਲਵਾਈ ਚੌਂਕ ਦੀਆਂ ਹਨ, ਜਿੱਥੇ ਬਸੰਤ ਨੂੰ ਲੈ ਕੇ ਰੌਣਕਾਂ ਜਿਹੜੀਆਂ ਲੱਗੀਆਂ ਹੋਈਆਂ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਭੀੜ ਜਿਹੜੀ ਆ ਉਹ ਬਾਜ਼ਾਰ ਵਿੱਚ ਨਜ਼ਰ ਜਿਹੜੀ ਆ ਉਹ ਆ ਰਹੀ ਆ। ਤਾਂ ਦੱਸ ਦਈਏ ਕਿ ਇਕੱਲੇ ਪੰਜਾਬ ਵਿੱਚੋਂ ਹੀ ਨਹੀਂ, ਪੰਜਾਬ ਦੇ ਕੋਨੇ-ਕੋਨੇ ਤੋਂ ਲੈ ਕੇ ਦੇਸ਼ਾਂ ਵਿਦੇਸ਼ਾਂ ਤੱਕ ਲੋਕ ਜਿਹੜੇ ਆ ਉਹ ਫਿਰੋਜ਼ਪੁਰ ਬਸੰਤ ਮਨਾਉਣ ਲਈ ਆਉਂਦੇ ਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਫਿਰੋਜ਼ਪੁਰ ਦੀਆਂ ਤਸਵੀਰਾਂ ਜਿੱਥੇ ਲੋਕ ਜਿਹੜੇ ਬਸੰਤ ਮਨਾਉਣ ਲਈ ਆਉਂਦੇ ਆ। ਤਾਂ ਇਸ ਵਾਰ ਵੀ ਫਿਰੋਜ਼ਪੁਰ ਅੰਦਰ ਜਿਹੜੀ ਬਸੰਤ ਆ ਉਹ ਬੜੀ ਧੂਮ-ਧਾਮ ਨਾਲ ਮਨਾਈ ਜਾਣੀ ਹੈ। ਦੋ ਦਿਨ ਪਹਿਲਾਂ ਹੀ ਲੋਕਾਂ ਨੇ ਛੱਤਾਂ ਦੇ ਉੱਪਰ ਡੀਜੇ ਜਿਹੜੇ ਆ ਉਹ ਫਿੱਟ ਕਰ ਦਿੱਤੇ ਆ, ਤਾਂ ਡੀਜੇ ਜਿਹੜੇ ਉਹ ਵੱਜਣੇ ਸ਼ੁਰੂ ਹੋ ਗਏ ਤੇ ਕੱਲ ਬੜੀ ਧੂਮ-ਧਾਮ ਨਾਲ ਬਸੰਤ ਜਿਹੜੀ ਹੈ ਉਹ ਫਿਰੋਜ਼ਪੁਰ ਵਿੱਚ ਮਨਾਈ ਜਾਵੇਗੀ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਹਰ ਪਾਸੇ ਪਤੰਗ ਹੀ ਪਤੰਗ ਜਿਹੜੇ ਆ ਉਹ ਨਜ਼ਰ ਆ ਰਹੇ ਆ। ਤਾਂ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਰ, ਨਾਮ ਕੀ ਹੈ ਤੁਹਾਡਾ?
ਗੁਰਨੇਕ ਜੀ।
ਗੁਰਨੇਕ ਜੀ, ਕੀ ਮਾਹੌਲ ਆ ਬਸੰਤ ਨੂੰ ਲੈ ਕੇ?
ਬਸੰਤ ਨੂੰ ਲੈ ਕੇ ਫਿਰੋਜ਼ਪੁਰ ਦੀ ਬਸੰਤ ਹੈ, ਇਸ ਤੋਂ ਤੇ ਕੋਈ ਹੈ ਹੀ ਨਹੀਂ। ਮਾਹੌਲ ਤੁਹਾਡੇ ਅੱਗੇ ਹੀ ਆ, ਕਹਿਣ ਦੀ ਲੋੜ ਹੀ ਨਹੀਂ।
ਕਿੰਨੀਆਂ ਕੁ ਰੌਣਕਾਂ ਜਿਹੜੀਆਂ ਲੱਗੀਆਂ?
ਵਾਧੂ ਜੀ, ਅਜੇ ਤੱਕ ਤਾਂ ਸੋਚ ਤੋਂ ਪਰੇ ਆ, ਅਨਐਕਸਪੈਕਟਿਡ ਹੈ।
ਤੁਸੀਂ ਕਿੱਥੋਂ ਆਏ ਹੋ?
ਫਿਰੋਜ਼ਪੁਰ ਦੇ ਲੋਕਲ ਹੀ ਆ ਜੀ। ਹਾਂਜੀ ਹਾਂਜੀ।
ਤਾਂ ਦੂਰੋਂ ਦੂਰੋਂ ਲੋਕ ਵੀ ਜਿਹੜੇ ਵਿਦੇਸ਼ਾਂ ਤੋਂ ਵੀ ਆਉਂਦੇ ਆ?
ਆਉਂਦੇ ਆ ਜੀ, ਆਉਂਦੇ। ਮੇਰਾ ਬ੍ਰਦਰ ਖੁਦ ਆ ਰਿਹਾ ਜੀ
ਸਪੈਸ਼ਲ ਬਸੰਤ ਦੇਖਣ ਲਈ?
ਹਾਂਜੀ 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 ਹਾਂਜੀ, ਬਿਲਕੁਲ ਜੀ, ਬਿਲਕੁਲ।
ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਫਿਰੋਜ਼ਪੁਰ ਦੇ ਬਿੱਲਾ ਹਲਵਾਈ ਚੌਂਕ ਦੀਆਂ ਤਸਵੀਰਾਂ। ਜਿੱਦਾਂ ਬਾਈ ਨੇ ਦੱਸਿਆ ਕਿ ਵਿਦੇਸ਼ ਤੋਂ ਉਸ ਦਾ ਭਰਾ ਜਿਹੜਾ ਉਹ ਸਪੈਸ਼ਲ ਬਸੰਤ ਮਨਾਉਣ ਲਈ ਆ ਰਿਹਾ, ਤੇ ਸਾਡੇ ਨਾਲ ਹੋਰ ਵੀ ਇੱਥੇ ਲੋਕ ਮੌਜੂਦ ਆ, ਗੱਲਬਾਤ ਕਰਾਂਗੇ। ਭਾਜੀ, ਬਸੰਤ ਨੂੰ ਲੈ ਕੇ ਕਿੱਦਾਂ ਦੀਆਂ ਰੌਣਕਾਂ ਜਿਹੜੀਆਂ ਬਾਜ਼ਾਰ 'ਚ ਲੱਗੀਆਂ?
ਬਹੁਤ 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 ਵਧੀਆ ਰੌਣਕ ਮੇਲਾ ਲੱਗ ਰਿਹਾ ਬਾਜ਼ਾਰ ਦੇ ਵਿੱਚ। ਪਹਿਲੀ ਗੱਲ ਤਾਂ ਛੋਟਾ ਗੁੱਡਾ ਨਹੀਂ ਕਿਸੇ ਕੋਲ ਮਿਲਦਾ ਪਿਆ, ਲੋਕੀ ਬਹੁਤ ਪਰੇਸ਼ਾਨ ਹੋਏ ਪਏ ਨੇ, ਗੁੱਡਾ ਛੋਟਾ ਭਾਲਦੇ ਨੇ, ਵੱਡੇ ਗੁੱਡੇ ਲੈਣੇ ਪੈ ਰਹੇ ਨੇ। ਇਹ ਇਸ ਵਾਰੀ ਤਾਂ ਮੈਂ ਕਹਿੰਦਾ ਪੁੱਛੋ ਕਿਸੇ ਕੋਲ ਨਹੀਂ ਛੋਟਾ ਗੁੱਡਾ ਮਿਲਦਾ ਭਾਜੀ। ਹਾਂਜੀ, ਗੁੱਡੇ ਵੱਲੋਂ ਬਹੁਤ ਪਰੇਸ਼ਾਨੀ ਹੈ। ਮੈਂ ਕਹਿੰਦਾ ਕੋਠੇ ਤੇ ਬਹੁਤ ਬਾਜ਼ਾਰ 'ਚ ਇਸ ਟਾਈਮ ਰੌਣਕ ਲੱਗੀ। ਕੱਲ ਬਸੰਤ ਦੋ ਤਰੀਕ ਦੀ, ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਹਾਂਜੀ,
ਤਾਂ ਬਿਲਕੁਲ ਇੱਧਰ ਵੀ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਦੁਕਾਨਾਂ ਦੇ ਉੱਪਰ ਭੀੜ ਜਿਹੜੀ ਉਹ ਲੱਗੀ ਨਜ਼ਰ ਆ ਰਹੀ ਆ। ਤਾਂ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦੁਕਾਨ ਦੀਆਂ ਦਿਖਾ ਦਿੰਦੇ ਆ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੁਕਾਨਾਂ ਦੇ ਵਿੱਚ ਰੌਣਕਾਂ ਜਿਹੜੀਆਂ ਉਹ ਲੱਗੀਆਂ ਹੋਈਆਂ। ਤਾਂ ਗੁੱਡੇ ਜਿਹੜੇ ਉਹ ਖਰੀਦ ਕੇ ਲੋਕ ਲਿਜਾ ਰਹੇ ਆ। ਭਾਜੀ, ਬਸੰਤ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਰੌਣਕਾਂ ਜਿਹੜੀਆਂ ਬਾਜ਼ਾਰ 'ਚ ਨਜ਼ਰ ਆ?
ਬਹੁਤ ਵਧੀਆ ਜੀ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਤਰਨ ਤਾਰਨ ਤੋਂ ਆਏ ਜੀ।
ਤਰਨ ਤਾਰਨ।
ਹਾਂਜੀ ਹਾਂਜੀ।
ਪਤੰਗ ਵੇਚਣ ਲਈ ਇੱਥੇ ਆਉਂਦੇ ਹੋ?
ਪਤੰਗ ਵੇਚਣ ਲਈ ਆਏ ਜੀ।
ਹਰ ਸਾਲ ਹੀ ਆਉਂਦੇ ਹੋ?
ਹਰ ਸਾਲ ਬਾਅਦ ਆਉਂਦੇ ਆ ਜੀ ਅਸੀਂ।
ਤਾਂ ਕਿੰਨਾ ਕੁ ਰਿਸਪੌਂਸ ਜਿਹੜਾ ਇਸ ਵਾਰ ਮਿਲ ਰਿਹਾ?
ਤਾਂ ਕਿ ਬਹੁਤ ਜ਼ਿਆਦਾ ਅੱਗੇ ਨਾਲੋਂ, ਉਹ ਕਿ ਮਾਲ ਮੂਲ ਦਾ ਵੀ ਛੋੜ ਕਰਕੇ ਵੀ ਜ਼ਿਆਦਾ ਹੋਇਆ, ਤਾਂ ਕਰਕੇ ਥੋੜ੍ਹਾ ਹੈਗਾ ਮਹਿੰਗਾਈ ਜ਼ਿਆਦਾ ਹੋ ਗਈ ਆ। ਅੱਗੇ ਤੋਂ ਹੈਗਾ ਸਸਤਾ ਹੀ, ਕਿ ਮਹਿੰਗਾਈ ਉਦੋਂ ਡਬਲ ਹੋ ਗਈ ਆ। ਜਿਹੜੀ ਚੀਜ਼ ਪੰਜ ਛੇ ਸੌ ਵਿੱਚ ਦੀ ਹੁਣ ਸੱਤ ਅੱਠ ਸੌ ਰੁਪਇਆ ਭਾਅ ਆ। ਹਾਂ, ਸੌਦਾ ਬਾਹਰ ਕੀ ਮਾਰਕੀਟ ਬਹੁਤ ਵਧੀਆ ਕੀ ਮਾਰਕੀਟ ਆ।
ਕਹਿੰਦੇ ਗੁੱਡੇ ਨਹੀਂ ਮਿਲ ਰਹੇ।
ਮਿਲਦੇ ਨਹੀਂ ਪਏ ਗੁੱਡੇ, ਹੈ ਹੀ ਨਹੀਂ ਇੱਥੇ, ਹੁਣ ਦਿੰਦੇ ਨਹੀਂ ਪਏ, ਆਪਣੇ ਜੋਗੇ ਸਾਂਭ ਕੇ ਰੱਖੇ ਉਹਨਾਂ ਨੇ। ਅਸੀਂ ਆਪਾਂ ਵੀ ਆਪ ਹੀ ਵੇਚਣੇ ਆ ਇਹ। ਮੈਂ ਕਿਹਾ ਫਿਰ ਉਹ ਚੀਜ਼ ਜਿਹੜੀ ਸੱਤ ਸੌ ਵਾਲੀ ਸਾਨੂੰ ਅੱਠ ਸੌ ਸਾਢੇ ਅੱਠ ਸੌ ਦਿੰਦੇ ਆ। ਕੀ ਕਰੀਏ, ਸਾਨੂੰ ਫਿਰ ਮਾਜ ਦੇ ਲਿਆ ਕੇ ਵੇਚਣਾ ਪੈਂਦਾ ਆਪਣਾ ਸੌਦਾ ਲਿਆ ਕੇ। ਹਾਂ,
ਡੋਰਾ ਕਿਹੜੀ ਚੱਲ ਰਹੀ ਹੈ ਇਸ ਵਾਰ?
ਦੋਨੋਂ ਧਾਗਾ ਬਲੈਕ ਪੈਂਥਰ ਹੋ ਗਈ, ਧਾਗਾ ਹੋ ਗਿਆ, ਇਸ ਤਰ੍ਹਾਂ ਇਹ ਚੱਲਦੀ ਅੱਜ ਕੱਲ੍ਹ।
ਚੈਨਾ ਵੀ ਮੰਗਦੇ ਹੋਣੇ ਲੋਕ ਆ ਕੇ?
ਮੰਗਦੇ ਬਹੁਤ ਘੱਟ ਮੰਗਦੇ ਹੁਣ, ਅੱਗੇ ਬਹੁਤ ਮੰਗਦੇ, ਹੁਣ ਨਹੀਂ ਮੰਗਦੇ, ਬਹੁਤ ਘੱਟ ਮੰਗਦੇ ਆ। ਹੁਣ ਤਾਂ ਧਾਗਾ ਹੀ ਬਹੁਤ ਜ਼ਿਆਦਾ ਚੱਲਦਾ। ਹਾਂਜੀ ਹਾਂਜੀ।
ਤਾਂ ਇੱਥੇ ਸਾਡੇ ਨਾਲ ਹੋਰ ਲੋਕ ਮੌਜੂਦ ਆ। ਪਤੰਗ ਖਰੀਦਣ ਲਈ ਆਏ ਹੋ?
ਭਾਜੀ, ਆਪ ਪਤੰਗਾ ਲੈਣ ਆਏ ਆਪਾਂ।
ਤਾਂ ਕਿੱਥੋਂ ਆਏ ਹੋ ਤੁਸੀਂ?
ਭਾਈ, ਆਪਾਂ ਸ਼ਹਿਰੋਂ ਹੀ ਆ, ਗੋਲਡਨ ਇਨਕਲੇਵ ਤੋਂ।
ਤਾਂ ਕਿੱਦਾਂ ਦੀਆਂ ਰੌਣਕਾਂ ਜਿਹੜੀਆਂ ਬਾਜ਼ਾਰ ਵਿੱਚ?
ਬਹੁਤ ਰੌਣਕ ਹੈ ਆਈ। ਅਸੀਂ ਦਿੱਲੀ ਤੋਂ ਰਹਿਣ ਵਾਲੇ ਆ, ਬਟ ਬਹੁਤ ਰੌਣਕ ਹੈ ਇੱਥੇ।
ਰਹਿਣ ਵਾਲੇ ਦਿੱਲੀ ਦੇ ਹੋ ਤੁਸੀਂ?
ਰਹਿਣ ਵਾਲੇ ਦਿੱਲੀ ਦੇ ਆ, ਪਰ ਡੈਡੀ ਦੀ ਰਿਹਾਇਸ਼ ਇੱਥੇ ਆ ਅੱਜ ਕੱਲ੍ਹ।
ਤਾਂ ਕਿਸ ਤਰ੍ਹਾਂ ਫਿਰੋਜ਼ਪੁਰ ਦਾ ਮਾਹੌਲ ਜਿਹੜਾ ਲੱਗਿਆ ਬਸੰਤ ਦਾ?
ਬਹੁਤ ਰੌਣਕ ਹੈ ਭਾਈ, ਬਹੁਤ ਹੈ, ਬੱਲੇ ਬੱਲੇ ਹੋਈ ਪਈ ਹੈ ਫਿਰੋਜ਼ਪੁਰ 'ਚ।
ਤਾਂ ਬਿਲਕੁਲ ਬੱਲੇ ਬੱਲੇ ਜਿਹੜੀ ਆ ਉਹ ਹੋਈ ਪਈ ਆ। ਜਿੱਦਾਂ ਅਸੀਂ ਪਹਿਲਾਂ ਗੱਲ ਕਰਕੇ ਹਟੇ ਆ ਕਿ ਦੂਰੋਂ ਦੂਰੋਂ ਲੋਕ ਜਿਹੜੇ ਆ ਉਹ ਫਿਰੋਜ਼ਪੁਰ ਬਸੰਤ ਮਨਾਉਣ ਲਈ ਆਉਂਦੇ ਆ। ਤਾਂ ਮੈਂ ਇੱਕ ਵਾਰੀ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਫਿਰ ਦਿਖਾ ਦਿੰਦੇ ਆ। ਤਸਵੀਰਾਂ ਤੁਸੀਂ ਅਹ ਦੇਖ ਸਕਦੇ ਹੋ। ਅਹ ਭਾਜੀ, ਬਸੰਤ ਨੂੰ ਲੈ ਕੇ ਕਿਸ ਤਰ੍ਹਾਂ ਦਾ ਮਾਹੌਲ ਆ ਬਾਜ਼ਾਰਾਂ ਵਿੱਚ?
ਭਾਜੀ, ਬਸੰਤ ਨੂੰ ਲੈ ਕੇ ਮਾਹੌਲ ਤੁਹਾਡੇ ਸਾਹਮਣੇ ਹੀ ਹੈ, ਬਹੁਤ ਵਧੀਆ ਮਾਹੌਲ ਹੈ। ਤੇ ਇਸ ਵਾਰੀ ਥੋੜਾ ਜਿਹਾ ਵੇਖਣ ਚ ਆਇਆ ਕਿ ਜਿਹੜੀ ਧਾਗੇ ਵਾਲੀ ਡੋਰ ਆ, ਉਹ ਜ਼ਿਆਦਾ ਚੱਲ ਰਹੀ ਹੈ। ਚਾਈਨੀਜ਼ ਵੀ ਚੱਲੀ ਏ, ਪਰ ਧਾਗੇ ਵਾਲੀ ਵੇਖਣ 'ਚ ਜ਼ਿਆਦਾ ਚੱਲ ਰਹੀ ਹੈ ਡੋਰ। ਬਾਕੀ ਮਾਹੌਲ ਤੁਹਾਡੇ ਸਾਹਮਣੇ, ਮਾਹੌਲ ਬਹੁਤ ਵਧੀਆ। ਅਸੀਂ ਵੀ ਪਤੰਗ ਲੈਣ ਆਏ ਆ, ਪਤੰਗ ਤੇ ਡੋਰਾ ਲੈਣ ਹੀ ਆਏ ਆ। ਹਾਂਜੀ।
ਕਹਿੰਦੇ ਇਸ ਵਾਰ ਤਾਂ ਪਤੰਗ ਵੀ ਨਹੀਂ ਮਿਲਦੇ ਪਏ ਬਾਜ਼ਾਰਾਂ ਵਿੱਚ।
ਸਹੀ ਗੱਲ ਹੈ ਜੀ, ਮੈਂ ਪਹਿਲਾਂ ਘੰਟਾ ਕੁ ਪਹਿਲਾਂ ਹੋ ਗਿਆ, ਮੈਨੂੰ ਬਰੇਲੀ ਵਾਲਾ ਗੁੱਡਾ ਚਾਹੀਦਾ ਸੀ ਤੇ ਉਹ ਮਿਲਿਆ ਨਹੀਂ। ਮੈਂ ਵਾਹਵਾ ਦੁਕਾਨਾਂ ਤੇ ਤੁਰ ਫਿਰ ਆਇਆ ਜੀ। ਹੁਣ ਵੀ ਇਹਨਾਂ ਕੋਲੋਂ ਮੈਂ ਝੀਲ ਵੇਖਣ ਆਇਆ ਤੇ ਇਹਨਾਂ ਕੋਲ ਝੀਲ ਖਤਮ ਹੈ ਜੀ। ਹੁਣ ਵੇਖਦੇ ਆ ਜੀ ਕਿਹੜੇ ਗੁੱਡੇ ਮਿਲਦੇ ਆ। ਵੈਸੇ ਪਤੰਗ ਦੀ ਇਸ ਵਾਰੀ ਜਾਂ ਤਾਂ ਪਹਿਲਾਂ ਹੀ ਲੱਗ ਗਿਆ ਤੇ ਜਾਂ ਹੋ ਸਕਦਾ ਥੋੜੀ ਜਿਹੀ ਕਿੱਲਤ ਆਈ ਹੋਈ ਹੈ। ਹਾਂਜੀ।
ਚਾਈਨਾ ਡੋਰ ਨੂੰ ਲੈ ਕੇ ਕੀ ਮੈਸੇਜ ਦੇਣਾ ਚਾਹੋਗੇ?
ਚਾਈਨਾ ਡੋਰ ਨੂੰ ਲੈ ਕੇ ਭਾਜੀ ਮੈਸੇਜ ਇਹੀ ਹੈ ਕਿ ਨਹੀਂ ਵਰਤਣੀ ਚਾਹੀਦੀ, ਕਿਉਂਕਿ ਆਪਾਂ ਨੂੰ ਵੀ ਪਤਾ ਜੀ ਕਿ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਰਾਹਗੀਰਾਂ ਦੇ। ਅਹ ਵੇਖਣ 'ਚ ਆਇਆ ਕਾਫੀ ਜ਼ਿਆਦਾ ਕਿਸੇ ਦਾ ਗਲਾ ਵੱਢਿਆ ਗਿਆ, ਕਿਸੇ ਦੀ ਉਂਗਲਾਂ ਵੱਢੀਆਂ ਗਈਆਂ। ਚਾਈਨਾ ਡੋਰ ਨੂੰ ਲੈ ਕੇ ਮੈਸੇਜ ਇਹੀ ਹੈ ਕਿ ਬਿਲਕੁਲ ਨਹੀਂ ਵਰਤਣੀ ਚਾਹੀਦੀ, ਕਿਉਂਕਿ ਜਿਹੜੀ ਚੀਜ਼ ਦੇ ਨਾਲ ਕਿਸੇ ਦੀ ਜਾਨ ਜਾ ਸਕਦੀ, ਉਹ ਆਪਾਂ ਨੂੰ ਅਵੋਇਡ ਹੀ ਕਰਨੀ ਚਾਹੀਦੀ ਹੈ। ਧਾਗੇ ਵਾਲੀ ਡੋਰ ਬਹੁਤ ਵਧੀਆ ਆਉਂਦੀ ਹੈ ਜੀ, ਬੜੀ ਮਾਰਕੀਟ ਦੇ ਵਿੱਚ ਡੋਰ ਇਸ ਵਾਰੀ ਅਵੇਲੇਬਲ ਹੈ, ਆਪਾਂ ਨੂੰ ਉਹੀ ਵਰਤਣੀ ਚਾਹੀਦੀ ਹੈ।
ਤਾਂ ਬਿਲਕੁਲ ਅਹ, ਚਾਈਨਾ ਡੋਰ ਦਾ ਜਿਹੜਾ ਬਾਈਕਾਟ ਆ ਉਹ ਕਰਨਾ ਚਾਹੀਦਾ, ਕਿਉਂਕਿ ਚਾਈਨਾ ਡੋਰ ਜਿੱਥੇ ਅਹ, ਇਨਸਾਨੀ ਜਾਨਾਂ ਨੂੰ ਨੁਕਸਾਨ ਪਹੁੰਚਾਉਂਦੀ ਆ, ਉੱਥੇ ਪਸ਼ੂ ਪੰਛੀਆਂ ਨੂੰ ਵੀ ਜਿਹੜਾ ਨੁਕਸਾਨ ਆ ਉਹ ਪਹੁੰਚਾਉਂਦੀ ਆ। ਤੇ ਫਿਰੋਜ਼ਪੁਰ ਅੰਦਰ ਬਸੰਤ ਜਿਹੜੀ ਆ ਉਹ ਇਸ ਵਾਰ ਬੜੀ ਧੂਮ-ਧਾਮ ਨਾਲ ਜਿਹੜੀ ਉਹ ਮਨਾਈ ਜਾ ਰਹੀ ਹੈ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜਵੀਰ ਦੇ ਨਾਲ ਪਰਮਜੀਤ ਸਿਖਾਣਾ ਦਾ ਸਮਰ।